ਦੀ ਕਾਮਯਾਬੀ, ਸਾਰੇ ਲੁਧਿਆਣਾ ਦੀ ਕਾਮਯਾਬੀ। ਆਪਣੇ ਇਲਾਕੇ ਦੀ ਕਾਇਆ ਪਲਟ ਕਰਾਓ, ਆਪਣੀ ਹਰ ਇੱਕ ਕੀਮਤੀ ਵੋਟ ਝਾੜੂ ਦੇ ਨਿਸ਼ਾਨ ਨੂੰ ਪਾਓ। ਇੱਕ ਜੂਨ ਨੂੰ ਵੋਟ ਪਾਉਣ ਦੇ ਬਾਅਦ, ਬਟਨ ਦਬਾਉਣ ਦੇ ਬਾਅਦ, ਧਿਆਨ ਦੇ ਨਾਲ, ਇੱਕ ਪਹਿਲਾ ਨਿਸ਼ਾਨ ਹੈ ਝਾੜੂ ਦਾ, ਝਾੜੂ ਦੇ ਨਿਸ਼ਾਨ ਵਾਲਾ ਬਟਨ ਦਬਾਓ।
ਐਮਐਲਏ ਹੋ ਕੇ ਵੀ ਕਦੀ ਸਾਨੂੰ ਇਹ ਮਹਿਸੂਸ ਨਹੀਂ ਹੋਇਆ ਵੀ ਅਸੀਂ ਸੀਐਮ ਸਾਹਿਬ ਨੂੰ ਮਿਲਣ ਜਾਣਾ, ਕਿੱਦਾਂ ਮਿਲਾਂਗੇ, ਕਿਉਂਕਿ ਮਾਨ ਸਾਹਿਬ ਨਾਲ ਮੈਂ ਸ਼ੁਰੂ ਤੋਂ ਕੰਮ ਕੀਤਾ ਔਰ ਮੈਂ ਅਸੀਂ ਸੰਘਰਸ਼ ਦੇ ਸਾਥੀ ਹਾਂ ਸੰਗਤ ਸਿੰਘ ਜੀ ਨੇ ਵੀ ਤੁਹਾਡਾ ਸਵਾਲ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ। ਤੁਸੀਂ ਇਸ ਰੋਡ ਨੂੰ ਕਾਮਯਾਬ ਕੀਤਾ ਔਰ ਇਸ ਰੋਡ ਸ਼ੋਅ ਨੂੰ ਕਾਮਯਾਬ ਕੀਤਾ।
ਵੋਟ ਪ੍ਰਚਾਰ ਖਤਮ ਹੋਇਆ, ਕੀ ਅਪੀਲ ਰਹੂਗੀ ਵੋਟਰਾਂ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਹਲਕੇ ਦੇ ਵੋਟਰਾਂ ਨੂੰ ਅਪੀਲ ਕਰਨੀ ਚਾਹੁੰਦੀ ਹਾਂ ਕਿ VOTING ਦੇ ਲਈ ਸਭ ਤੋਂ ਜ਼ਿਆਦਾ ਤਾਦਾਦ 'ਚ ਜਾਇਆ ਜਾਵੇ, ਕਿਉਂਕਿ ਸਾਨੂੰ ਵੋਟ ਦਾ ਅਧਿਕਾਰ ਸਾਡੇ ਸ਼ਹੀਦਾਂ ਨੇ ਆਪਣਾ ਖੂਨ ਡੋਲ੍ਹ ਕੇ ਲੈ ਕੇ ਦਿੱਤਾ ਤੇ ਉਹਦੀ ਵਰਤੋਂ ਕੀਤੀ ਜਾਵੇ। ਦੂਸਰਾ, ਉਹਦੀ ਵਰਤੋਂ ਕੰਮਾਂ ਦੇ ਆਧਾਰ ਤੇ, ਮੁੱਦਿਆਂ ਦੇ ਆਧਾਰ ਤੇ, ਜਿਹੜੀਆਂ ਪਾਰਟੀਆਂ ਨੇ ਕੰਮ ਕੀਤੇ ਆ। ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਨ੍ਹਾਂ ਨੇ ਧਰਮ ਤੋਂ, ਜਾਤ ਪਾਤ ਤੋਂ ਉੱਪਰ ਉੱਠ ਕੇ ਰਾਜਨੀਤੀ ਕੀਤੀ ਹੈ, ਲੋਕਾਂ ਦੇ ਮੁੱਦਿਆਂ ਤੇ ਗੱਲ ਕੀਤੀ ਆ ਔਰ ਸਕੂਲਾਂ ਦੀ ਗੱਲ ਕੀਤੀ ਆ, ਸਿੱਖਿਆ ਦੀ ਗੱਲ ਕੀਤੀ ਆ, ਸੜਕਾਂ ਦੀ ਗੱਲ ਕੀਤੀ ਹੈ ਔਰ ਡਿਵੈਲਪਮੈਂਟ ਦੀ ਗੱਲ ਕੀਤੀ ਆ। ਸੋ ਜ਼ਿਆਦਾ ਤੋਂ ਜ਼ਿਆਦਾ ਆਪਣੇ ਬੱਚਿਆਂ ਦੇ ਭਵਿੱਖ ਬਣਾਉਣ ਲਈ ਅੱਜ ਤੁਸੀਂ ਦੇਖਿਆ ਹੋਗਾ ਸਰਦਾਰ ਭਗਵੰਤ ਸਿੰਘ ਜੀ ਮਾਨ ਸੀਐਮ ਸਾਹਿਬ ਦੀ ਸਰਕਾਰ ਅਗਵਾਈ ਵਾਲੀ, ਉਹਨਾਂ ਨੇ ਜਿਹੜੀਆਂ ਨੌਕਰੀਆਂ ਦਿੱਤੀਆਂ, ਉਹ ਨੌਕਰੀਆਂ ਵੀ ਆਮ ਘਰਾਂ ਦੇ ਬੱਚਿਆਂ ਨੂੰ ਮਿਲੀਆਂ ਔਰ ਮੈਰਿਟ ਦੇ ਆਧਾਰ ਤੇ ਮਿਲੀਆਂ। ਅੱਜ ਹਲਕਿਆਂ ਦੇ ਵਿੱਚ ਜੇ ਸਕੂਲ ਆਫ ਐਮੀਨੈਂਸ ਖੁੱਲ੍ਹੇ ਆ ਤਾਂ ਅਸੀਂ ਬੱਚਿਆਂ ਨੂੰ ਜੌਬ ਪ੍ਰੋਵਾਈਡਰ ਨਹੀਂ, ਜੌਬਸ ਦੇਣ ਵਾਲੇ ਕਰ ਰਹੇ, ਜੌਬਸ ਲੈਣ ਵਾਲੇ ਨਹੀਂ, ਜੌਬਸ ਦੇਣ ਵਾਲੇ ਕਰ ਰਹੇ ਹਾਂ।
ਮੈਡਮ, ਇੱਕ ਪਾਸੇ ਦਸ ਸਾਲ ਦੀ ਕਾਰਗੁਜ਼ਾਰੀ ਦੇਖੀਏ ਸੈਂਟਰ ਸਰਕਾਰ ਦੀ, ਉਸ ਪਾਸੇ ਸਵਾ ਦੋ ਸਾਲ, ਢਾਈ ਸਾਲ ਦੀ ਆਮ ਆਦਮੀ ਪਾਰਟੀ ਦੀ, ਕੀ ਮ- ਲੱਗਦਾ ਹੈ ਕਿ ਉਹ ਚੈਲੰਜ ਕਿੰਨਾ ਰਹੂਗਾ ਜੀ?
ਦੇਖੋ, ਚੈਲੰਜ ਦੀ ਇਹ ਗੱਲ ਹੈਗੀ ਆ ਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹਨਾਂ ਨੇ ਇੱਕ ਇੱਕ ਗਰੰਟੀ, ਇੱਕ ਇੱਕ ਵਾਅਦਾ ਪੂਰਾ ਕੀਤਾ। ਚਾਹੇ ਉਹ ਮਹਿਲਾ ਗਰੰਟੀ ਇੱਕ ਸਾਡੀ ਪੈਂਡਿੰਗ ਆ, ਜਿਹੜੀ ਅਗਸਤ ਦੇ ਮਹੀਨੇ ਤੋਂ ਸੀਐਮ ਸਾਹਿਬ ਅਨਾਉਂਸ ਕਰਕੇ ਗਏ ਆ ਕਿ ਉਹ ਇੱਕ ਹਜ਼ਾਰ ਰੁਪਈਆ ਨਹੀਂ, ਗਿਆਰਾਂ ਸੌ ਰੁਪਈਆ ਹਰ ਮਹੀਨੇ ਦੇਣਗੇ। ਤੇ ਯਾਤਰਾ ਕਰਵਾਈ ਬਜ਼ੁਰਗਾਂ ਦੀ ਸਭ ਤੋਂ ਵੱਧ, ਇਹ ਹੋਇਆ ਤਾਂ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਹੋਇਆ। ਅੱਜ ਸੜਕ ਸੜਕ ਸੁਰੱਖਿਆ ਫੋਰਸ ਬਣੀ ਆ, ਤਾਂ ਉਹ ਸਾਡੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬਣੀ ਆ, ਜਿਹਦੇ ਨਾਲ ਪੰਜਾਬ ਦੀਆਂ ਬੇਸ਼ਕੀਮਤੀ ਜਾਨਾਂ ਬਚ ਰਹੀਆਂ ਨੇ। ਅੱਜ ਤੁਸੀਂ ਦੇਖਿਆ ਹੋਊਗਾ, ਹਲਕੇ ਦੇ ਅੰਦਰ ਇੱਕ ਰੈਲੀ ਰੱਖੀ ਗਈ, ਉਹਦੇ ਵਿੱਚ ਸੰਜੇ ਸਿੰਘ ਜੀ ਸੰਸਦ ਮੈਂਬਰ ਆਏ, ਉਹਨਾਂ ਦੇ ਨਾਲ ਰਾਮ ਨਿਵਾਸ ਗੋਇਲ ਜੀ ਦਿੱਲੀ ਦੇ ਸਪੀਕਰ ਸਾਹਿਬ ਆਏ। ਲੋਕਾਂ ਦਾ ਭਰਵਾਂ ਇਕੱਠ ਆਪਣੇ ਆਪ ਪਹੁੰਚਿਆ, ਇਹ ਹੁੰਗਾਰਾ ਭਰਨ ਲਈ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ। ਜੋ ਨਾਅਰਾ ਦਿੱਤਾ ਗਿਆ ਤੇਰਾਂ ਜ਼ੀਰੋ, ਉਹ ਭਗਵੰਤ ਸਿੰਘ ਜੀ ਮਾਨ ਦੇ ਹੱਥ ਮਜ਼ਬੂਤ ਕਰਾਂਗੇ, ਆਪਣੇ ਤੇਰਾਂ ਸੰਸਦ ਜਿਤਾ ਕੇ ਉੱਥੇ ਭੇਜਾਂਗੇ।
ਲੱਗਦਾ ਲੁਧਿਆਣਾ ਤੋਂ ਵੱਡੀ ਸੀਟ ਲੀਡ ਮਿਲੂਗੀ ਜੀ?
ਦੇਖੋ, ਲੁਧਿਆਣੇ ਦੇ ਵਿੱਚ ਅੱਠ ਐਮਐਲਏ ਨੇ ਤੇ ਸਭ ਤੋਂ ਵੱਡੀ ਲੀਡ ਨਾਲ ਅਸੀਂ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਜਿਤਾਵਾਂਗੇ।
ਇਹਦੇ ਵਿੱਚ ਕਿੱਦਾਂ ਦਾ ਹੁੰਗਾਰਾ ਰਿਹਾ ਜੀ?
ਬਹੁਤ ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵਧੀਆ ਹੁੰਗਾਰਾ ਰਿਹਾ, ਜਿਹੜਾ ਵੀ ਰੂਟ ਰਿਹਾ, ਸਾਰੇ ਰੂਟ ਦੇ ਉੱਤੇ ਬਹੁਤ ਸੰਗਤਾਂ ਨੇ ਹੁੰਮ ਹੁਮਾ ਕੇ ਭੈਣ ਜੀ ਦਾ ਸਵਾਗਤ ਕੀਤਾ ਅਤੇ ਸਾਰਿਆਂ ਨੇ ਇਹ ਇਕੱਠ ਤੋਂ ਪਤਾ ਲੱਗਦਾ ਵੀ ਆਉਣ ਵਾਲੀ ਇੱਕ ਤਰੀਕ ਨੂੰ ਪੱਪੀ ਭਾਈ ਦਾ ਨੰਬਰ ਵੀ ਇੱਕ ਹੀ ਆ ਤੇ ਸਬੱਬ ਤਰੀਕ ਵੀ ਇੱਕ ਬਣੀ ਆ ਤੇ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਇੱਕ ਨੰਬਰ ਦੇ ਉੱਤੇ ਹੀ ਆਉਣਗੇ, ਇੱਕ ਨੰਬਰ ਤੇ ਆ ਕੇ ਜਿੱਤ ਪ੍ਰਾਪਤ ਕਰਨਗੇ। ਤੇ ਮੈਂ ਬਾਕੀ ਸਾਰਿਆਂ ਨੂੰ ਬੇਨਤੀ ਵੀ ਕਰਦਾ ਵੀ ਇੱਕ ਤਰੀਕ ਨੂੰ ਵੱਧ ਚੜ੍ਹ ਕੇ ਆਪਣੇ ਸੱਜਣਾ ਮਿੱਤਰਾਂ ਨੂੰ ਸੁਨੇਹਾ ਲਾ ਕੇ ਇੱਕ ਨੰਬਰ ਦਾ ਬਟਨ ਦਬਾ ਕੇ ਇੱਕ ਨੰਬਰ ਦੇ ਉੱਤੇ ਹੀ ਆਪਾਂ ਲੁਧਿਆਣੇ ਨੂੰ ਵੀ ਇੱਕ ਨੰਬਰ ਦੇ ਉੱਤੇ ਲਿਆਈਏ।
ਲੱਗਦਾ ਵੱਡੀ ਲੀਡ ਮਿਲੂਗੀ?
ਬਹੁਤ ਵਧੀਆ ਲੀਡ ਮਿਲੂਗੀ ਜੀ ਤੇ ਇੱਕ ਇਤਿਹਾਸ ਲਿਖਿਆ ਜਾਊਗਾ, ਕਿਉਂਕਿ ਜਿਹੜੇ ਇੱਥੇ ਅੱਜ ਅਹ, ਜਿਨ੍ਹਾਂ ਨੇ ਸਾਰੀਆਂ ਪਾਰਟੀਆਂ ਦਾ ਸਵਾਦ ਦੇਖ ਲਿਆ, ਜਿਵੇਂ ਕਹਿੰਦੇ ਤੇ ਟਟੀਹਰੀ ਕਹਿੰਦੀ ਹੁੰਦੀ ਆ ਵੀ ਅਸਮਾਨ ਮੈਂ ਆਪਣੀਆਂ ਉੱਤੇ ਚੱਕੀ ਫਿਰਦੀ ਆ, ਪਰ ਉਹਨਾਂ ਨੂੰ ਐਤਕੀ ਪਤਾ ਲੱਗ ਜੂਗਾ ਵੀ ਅਸਮਾਨ ਤਾਂ ਜਿਹੜਾ ਉੱਪਰ ਹੁੰਦਾ, ਧਰਤੀ ਥੱਲੇ ਹੀ ਹੁੰਦੀ ਆ ਤੇ ਧਰਤੀ ਦੇ ਉੱਤੇ ਲੋਕਾਂ ਨੇ ਵਸਣਾ ਤੇ ਧਰਤੀ ਦੇ ਨਾਲ ਜੁੜਿਆ ਹੋਇਆ ਜਿਹੜਾ ਬੰਦਾ ਆਊਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿੰਨੇ ਨੁਮਾਇੰਦੇ ਨੇ ਉਹ ਧਰਤੀ ਨਾਲ ਜੁੜੇ ਹੋਏ ਨੇ ਤੇ ਧਰਤੀ ਨਾਲ ਜੁੜ ਕੇ ਜੋ ਲੁਧਿਆਣੇ ਦਾ ਵਿਕਾਸ ਔਰ ਪੂਰੇ ਪੰਜਾਬ ਦਾ ਵਿਕਾਸ ਉਹ ਤੁਹਾਡੇ ਸਾਹਮਣੇ ਆ। ਤੇ ਮੈਂ ਅਖੀਰ ਦੇ ਵਿੱਚ ਸਾਰਿਆਂ ਦਾ ਧੰਨਵਾਦ ਵੀ ਕਰਦਾ ਜੋ ਸੱਜਣ ਮਿੱਤਰ ਸਾਡੇ ਨਾਲ ਜੁੜ ਕੇ ਅੱਜ ਇਹ ਰੋਡ ਸ਼ੋਅ ਦੇ ਦਾ ਹਿੱਸਾ ਬਣੇ ਨੇ।
ਝਾੜੂ ਚੱਲੂਗਾ ਜੀ ਪੂਰਾ?
ਪੂਰਾ ਝਾੜੂ ਚੱਲੂਗਾ ਜੀ, ਝਾੜੂ ਚੱਲ ਕੇ ਆਹ ਜਿਹੜੇ ਉਹ, ਅਹ, ਪਾਰਟੀ ਬਦਲੂ ਤੇ ਹੋਰ ਚੱਲਦੇ ਆ, ਸਾਰੇ ਝਾੜੂ ਨੇ ਸਾਫ਼ ਕਰਕੇ ਖੁੱਡੇ ਲਾਈਨ ਲਾ ਦੇਣੇ ਆ ਜੀ।